ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਤੇ ਖਬਰ ਭੰਗਾਲੇ ਤੋਂ ਸਾਂਝੀ ਕਰ ਰਹੇ ਹਾਂ। ਹਰਸਿਮਰਨ ਸਿੰਘ ਫੌਜੀ ਲਾਪਤਾ। ਤਾਂ ਦੱਸ ਦਈਏ ਕਿ ਸੁਖਦੇਵ ਸਿੰਘ ਦਾ ਪੁੱਤਰ ਪਿੰਡ ਭੰਗਾਲਾ ਦਾ ਰਹਿਣ ਵਾਲਾ ਹੈ, ਜੋ ਕਿ ਕੁਝ ਦਿਨ ਪਹਿਲਾਂ ਆਰਮੀ ਦੀ ਛੁੱਟੀ ਕੱਟ ਕੇ ਵਾਪਸ ਆਪਣੀ ਯੂਨਿਟ ਮੇਰਠ ਯੂਪੀ 'ਚ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜਲੰਧਰ ਤੋਂ ਜਿਹੜਾ ਆ ਲਾਪਤਾ ਹੋ ਗਿਆ ਆ। ਛੁੱਟੀ ਕੱਟ ਕੇ ਵਾਪਸ ਜਾ ਰਿਹਾ ਸੀ ਇੱਕ ਆਰਮੀ ਮੈਨ, ਜੋ ਕਿ ਭੰਗਾਲਾ ਦੇ ਵਿੱਚ ਰਹਿੰਦਾ ਹੈ ਤੇ ਭੰਗਾਲਾ ਤੋਂ ਛੁੱਟੀ ਕੱਟ ਕੇ ਜਦੋਂ ਆਪਣੀ ਯੂਨਿਟ ਦੇ ਵਿੱਚ ਯੂਪੀ ਜਾ ਰਿਹਾ ਆ, ਮੇਰਠ ਦੇ ਵਿੱਚ ਡਿਊਟੀ ਉੱਥੇ ਜਾ ਰਿਹਾ ਤੇ ਜਲੰਧਰ ਪੁੱਜਣ ਤੇ ਕਿਡਨੈਪ ਹੋ ਜਾਂਦਾ ਜਾਂ ਲਾਪਤਾ ਹੋ ਜਾਂਦਾ, ਇਸ ਦੇ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਤੁਹਾਨੂੰ ਦੱਸ ਦਈਏ ਦੁਬਾਰਾ ਕਿ ਹਰਸਿਮਰਨ ਸਿੰਘ ਨਾਂ ਦਾ ਇਹ ਆਰਮੀ ਮੈਨ ਘਰੋਂ ਛੁੱਟੀ ਕੱਟ ਕੇ ਤੇ ਆਪਣੀ ਯੂਨਿਟ ਦੇ ਲਈ ਰਵਾਨਾ ਹੁੰਦਾ ਆ। ਭੰਗਾਲਾ ਬੱਸ ਸਟੈਂਡ ਤੋਂ ਉਹਦੇ ਪਿਤਾ ਜੀ ਉਸ ਨੂੰ ਬੱਸ ਦੇ ਵਿੱਚ ਚੜ੍ਹਾ ਦਿੰਦੇ ਨੇ ਤੇ ਦੱਸਿਆ ਜਾ ਰਿਹਾ ਕਿ ਜਲੰਧਰ ਪੀਏਪੀ ਚੌਂਕ ਦੇ ਵਿੱਚ ਜਾ ਕੇ ਜਿਹੜਾ ਆ ਬੱਸ ਵਾਲਾ ਉਤਾਰ ਦਿੰਦਾ ਆ ਤੇ ਉਸ ਤੋਂ ਬਾਅਦ ਉਹਦਾ ਕੋਈ ਅਤਾ ਪਤਾ ਨਹੀਂ, ਨਾ ਤਾਂ ਉਹ ਆਪਣੀ ਯੂਨਿਟ ਦੇ ਵਿੱਚ ਪਹੁੰਚਦਾ ਤੇ ਨਾ ਹੀ ਘਰ ਵਾਪਸ ਆਉਂਦਾ ਆ। ਘਰ ਵਾਲਿਆਂ ਨੂੰ ਕੋਈ ਸਮਝ ਨਹੀਂ ਆ ਰਹੀ ਕਿ ਪੁੱਤਰ ਲਾਪਤਾ ਹੋ ਗਿਆ ਜਾਂ ਉਹ ਕਿਡਨੈਪ ਹੋ ਗਿਆ ਆ ਤੇ ਘਰ ਵਾਲੇ ਪੂਰੀ ਤਰ੍ਹਾਂ ਪਰੇਸ਼ਾਨ ਹੋ ਹੋਏ ਪਏ ਨੇ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਹਰਸਿਮਰਨ ਸਿੰਘ ਫੌਜੀ ਜੋ ਕਿ ਛੁੱਟੀ ਕੱਟ ਕੇ ਆਪਣੀ ਯੂਨਿਟ ਦੇ ਲਈ ਵਾਪਸ ਜਾਂਦਾ ਆ ਤੇ ਜਲੰਧਰ ਤੋਂ ਲਾਪਤਾ ਹੋ ਜਾਂਦਾ ਆ। ਲਾਪਤਾ ਦੀ ਜਿਹੜੀ ਖਬਰ ਆ ਉਹ ਭੰਗਾਲਾ ਤੋਂ ਸਾਡੇ ਨਾਲ ਸਾਂਝੀ ਕੀਤੀ ਹੈ ਸਾਡੇ ਪੱਤਰਕਾਰ ਦਲਵੀਰ ਚਰਖਾ ਨੇ। ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਹਰਸਿਮਰਨ ਦੀਆਂ ਦੇਖਦੇ ਪਏ ਹੋ। ਜੇਕਰ ਇਹ ਤਸਵੀਰ ਜਾਂ ਇਹ ਲੜਕਾ ਤੁਹਾਨੂੰ ਕਿਤੇ ਵੀ ਦਿਖੇ ਜਾਂ ਤੁਸੀਂ ਇਹਨੂੰ ਕਿਤੇ ਵੀ ਦੇਖਦੇ ਹੋ ਤੇ ਦਿੱਤੇ ਗਏ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰਕੇ ਇਸ ਬੱਚੇ ਨੂੰ, ਇਸ ਵੀਰ ਨੂੰ, ਇਸ ਆਰਮੀ ਜਵਾਨ ਨੂੰ ਇਹਨਾਂ ਦੇ ਘਰ ਦੇ ਵਿੱਚ ਪਹੁੰਚਾ ਸਕਦੇ ਹੋ। ਤੁਸੀਂ ਦੇਖਦੇ ਪਏ ਹੋ DPC Punjabi. ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।
ਸਿੰਘ, ਪਿੰਡ ਭੰਗਾਲਾ। ਮੇਰਾ ਪੁੱਤਰ ਇੱਕ ਮਹੀਨੇ ਦੀ ਛੁੱਟੀ ਕੱਟ ਕੇ ਕੱਟਣ ਆਇਆ ਸੀ, ਆਰਮੀ ਵਿੱਚ ਸਰਵਿਸ ਕਰਦਾ ਸੀ ਮੇਰਠ ਕੈਂਟ। ਅਤੇ ਇਹ ਅਸੀਂ ਤਿੰਨ ਤਰੀਕ ਨੂੰ ਇਹਨੇ ਜਾਣਾ ਸੀਗਾ, ਚਾਰ ਤਰੀਕ ਨੂੰ ਇਹਦੀ ਜਲੰਧਰ ਪਲੇਟਫਾਰਮ ਤੋਂ ਟ੍ਰੇਨ ਸੀ। ਤਿੰਨ ਤਰੀਕ ਨੂੰ ਇਹ ਸ਼ਾਮ ਨੂੰ ਸਾਢੇ ਸੱਤ ਵਜੇ ਇਹਨੂੰ ਬੱਸ 'ਤੇ ਚੜ੍ਹਾਇਆ। ਜਲੰਧਰ ਜਾ ਕੇ ਇਹ ਇਹਦਾ ਪਤਾ ਨਹੀਂ ਲੱਗਾ। ਇੱਕ ਵਾਰ ਫੋਨ ਆਇਆ ਤੇ ਇਹ ਇੱਥੋਂ ਗੁੰਮ ਹੋ ਗਿਆ, ਕੋਈ ਪਤਾ ਨਹੀਂ ਲੱਗਾ ਕਿੱਧਰ ਗਿਆ, ਜਲੰਧਰੋਂ ਗਾਇਬ ਆ। ਅਤੇ ਇਹਦੇ ਬਾਰੇ ਕਿਸੇ ਨੂੰ ਵੀ ਪਤਾ ਲੱਗਦਾ ਵੀ ਸਾਨੂੰ ਰਿਪੋਰਟ ਦਿੱਤੀ ਜਾਵੇ, ਇਨਫੋਰਮ ਕੀਤਾ ਜਾਵੇ।
ਨਾਮ ਬੋਲੋ।
ਬੇਟੇ ਦਾ ਨਾਮ ਹਰਸਿਮਰਨ ਸਿੰਘ।
ਮੈਂ ਕਿਸਾਨ ਆਗੂ ਓਂਕਾਰ ਸਿੰਘ, ਪੁਰਾਣਾ ਭੰਗਾਲਾ।
ਇੱਕ ਜ਼ਰੂਰੀ ਸੂਚਨਾ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ ਜੀ। ਹਰਸਿਮਰਨ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਭੰਗਾਲਾ ਕਲੋਨੀ, ਤਿੰਨ ਤਰੀਕ ਨੂੰ ਛੁੱਟੀ ਕੱਟ ਕੇ, ਫੌਜ ਦੇ ਵਿੱਚ ਨੌਕਰੀ ਕਰਦਾ ਨੌਜਵਾਨ, ਛੁੱਟੀ ਕੱਟ ਕੇ ਜਿਹੜਾ ਉਹ ਮੇਰਠ ਜਾਣਾ ਸੀ ਉਹਨਾਂ ਨੇ। ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਦੇ ਕਰੀਬ ਜਿਹੜਾ ਆ ਭੰਗਾਲਾ ਬੱਸ ਅੱਡੇ ਤੋਂ ਬੱਸ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਚੜ੍ਹਾਇਆ ਅਤੇ ਜਲੰਧਰ ਪੀ ਏ ਪੀ ਚੌਂਕ ਜਿਹੜਾ ਪਤਾ ਲੱਗਾ ਜੀ, ਬੱਸ ਵਾਲਿਆਂ ਨੇ ਦੱਸਿਆ ਕਿ ਪੀ ਏ ਪੀ ਚੌਂਕ ਦੇ ਵਿੱਚ ਉਹ ਉਤਰਿਆ ਨੌਜਵਾਨ। ਉਹਦੇ ਬਾਅਦ ਦੇ ਵਿੱਚ ਉਹ ਮਤਲਬ ਨੌ ਸਾਢੇ ਨੌ ਵਜੇ ਉਤਰਿਆ, ਉਹਦੇ ਤੋਂ ਬਾਅਦ 'ਚ ਉਹਦਾ ਪਤਾ ਨਹੀਂ ਲੱਗਾ ਜੀ ਕਿੱਥੇ ਉਹ ਚਲਾ ਗਿਆ। ਯਾਨੀ ਕਿ ਪਤਾ ਨਹੀਂ ਕਿਸੇ ਨੇ ਕਿਡਨੈਪ ਕਰ ਲਿਆ, ਅਗਵਾ ਕਰ ਲਿਆ ਜਾਂ ਮਤਲਬ ਕਿੱਧਰ ਚਲਾ ਗਿਆ, ਉਹਦਾ ਪਤਾ ਨਹੀਂ ਲੱਗਾ। ਉਸ ਮਤਲਬ ਨੌਜਵਾਨ ਨੂੰ ਲੱਭਣ ਦੇ ਲਈ ਅਸੀਂ ਜਿਹੜੀ ਹੈ ਇੱਕ ਰਿਪੋਰਟ ਜਿਹੜੀ ਹੈ ਮੁਕੇਰੀਆਂ ਥਾਣੇ ਦੇ ਵਿੱਚ ਦਰਜ ਕਰਵਾਈ ਹੈ। ਮਾਨਯੋਗ ਐਸ ਐਚ ਓ ਜੋਗਿੰਦਰ ਸਿੰਘ ਜੀ ਨੇ ਸਾਡੇ ਨਾਲ ਜਿਹੜੀ ਆ ਉਹ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਵੀ ਅਸੀਂ ਲੋਕੇਸ਼ਨ ਉਹਦੀ ਪਾ ਦਿੱਤੀ ਆ, ਮੋਬਾਇਲ ਲੋਕੇਸ਼ਨ ਪਾ ਦਿੱਤੀ ਹੈ, ਜਿੱਦਾਂ ਹੀ ਪਤਾ ਲੱਗਦਾ ਉਹਦਾ ਤਾਂ ਅਸੀਂ ਤੁਹਾਨੂੰ ਦੱਸ ਦਿਆਂਗੇ ਵੀ ਇੱਥੇ ਲੋਕੇਸ਼ਨ ਹੈ। ਸਾਡੇ ਮੁਲਾਜ਼ਮ ਵੀ ਇਹਦੀ ਜਾਂਚ ਕਰਨਗੇ। ਸੋ ਸਾਡੀ ਆਪਣੇ ਪੰਜਾਬ ਅਤੇ ਦੇਸ਼ ਦੇ ਵਿੱਚ ਜਿੰਨੇ ਵੀ ਸਾਡੇ ਪਿਆਰੇ ਵੀਰ ਹੈ, ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਤੇ ਹਰਸਿਮਰਨ ਸਿੰਘ ਨੌਜਵਾਨ ਜਿਹਦਾ ਇਸ਼ਤਿਹਾਰ ਵੀ ਜਾਰੀ ਕੀਤਾ ਗਿਆ ਅੱਜ ਥਾਣਾ ਮੁਕੇਰੀਆਂ ਵੱਲੋਂ, ਜੇ ਉਹਦਾ ਪਤਾ ਲੱਗਦਾ ਤਾਂ ਜ਼ਰੂਰ ਇਹਨਾਂ ਦੇ ਮਾਤਾ ਪਿਤਾ ਨੂੰ ਜਿਹੜਾ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਤਾਂ ਜੋ ਹਰਸਿਮਰਨ ਸਿੰਘ ਜਿਹੜਾ ਉਹ ਸਹੀ ਸਲਾਮਤ ਆਪਣੇ ਘਰ ਪਹੁੰਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਨੰਬਰ ਵੀ ਨਾਲ ਦਿੱਤੇ ਜਾਣਗੇ, ਉਹ ਨੰਬਰ ਵਿੱਚ ਐਡ ਕਰ ਦੇਣੇ ਜੀ।